ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਬਹੁਤ ਵੱਡੀ ਕਾਮਯਾਬੀ ਮਿਲੀ ਹੈ, ਜਿਸ 'ਚ ਪੰਜ ਫੋਰਨ ਮੇਡ ਗਲੋਕ ਪਿਸਟਲ ਜਿਹੜੇ ਆ ਉਹ ਬਰਾਮਦ ਕੀਤੇ ਗਏ ਹੈ। ਚਾਰ ਉਹਦੇ ਨਾਲ ਮੈਗਜ਼ੀਨ ਨੇ ਤੇ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ, ਜਿਹਦੀ ਪਛਾਣ ਜਿਹੜੀ ਅਮਿਤ ਸਿੰਘ ਹੈਗਾ ਗੁਰੂ ਕੀ ਵਡਾਲੀ ਛੇਹਰਟੇ ਦਾ, ਔਰ ਇਹਦਾ ਇੱਕ ਸਾਥੀ ਜਿਹੜਾ ਭੱਜਿਆ ਹੋਇਆ ਉਹ ਹੈ ਗੁਰਪ੍ਰੀਤ ਗਿੰਨੀ, ਉਹ ਵੀ ਜੀਵਨ ਸਿੰਘ ਕਾਲੋਨੀ ਦਾ ਛੇਹਰਟੇ ਦਾ ਰਹਿਣ ਵਾਲਾ। ਇਹ ਸਾਰੀ consignment across the international border ਆਈ ਹੈ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਪੰਦਰਾਂ ਅਗਸਤ ਤੋਂ ਲੈ ਕੇ ਹੁਣ ਤੱਕ ਕ੍ਰਾਸ ਬਾਰਡਰ ਬਹੁਤ ਜ਼ਿਆਦਾ ਜਿਹੜਾ ਪ੍ਰੈਸ਼ਰ ਹੈਗਾ ਇਸ ਗੱਲ ਦੇ ਉੱਤੇ ਕਿ ਵੈਪਨਸ ਤੇ ਐਕਸਪਲੋਸਿਵ ਜਿਹੜੇ ਪੁਸ਼ ਕੀਤੇ ਜਾ ਰਹੇ ਆ ਕ੍ਰਾਸ ਦੀ ਬਾਰਡਰ, ਉਹਦੇ ਤਹਿਤ ਹੀ ਇਹ ਕਨਸਾਈਨਮੈਂਟ ਆਈ ਸੀਗੀ। ਔਰ ਜਿਹੜੇ ਅਹ, ਅਮਿਤ ਤੇ ਗਿੰਨੀ ਨੇ, ਇਹਨਾਂ ਦੇ ਪਾਕਿਸਤਾਨ ਬੇਸਡ ਸਮਗਲਰਸ ਨਾਲ ਔਰ ਆਊਟ ਆਫ ਸਟੇਟ ਆਪਣੇ ਕੁਝ ਕ੍ਰਿਮੀਨਲਸ ਹੈਗੇ ਆ, ਉਹਨਾਂ ਨਾਲ ਵੀ ਇਨ ਟੱਚ ਨੇ। ਔਰ ਮੇਨ ਇਹਦੇ ਚ ਪਾਕ ਸਮਗਲਰ ਹੈਗਾ ਰਾਣਾ ਏਲੀਅਸ ਚਾਚਾ, ਉਹਦਾ ਨਾਮ ਫਿਗਰ ਹੋ ਰਿਹਾ, ਜਿਹੜਾ ਮੇਨ ਇਹ ਕਨਸਾਈਨਮੈਂਟਸ ਭੇਜ ਰਿਹਾ ਇਹਨਾਂ ਨੂੰ। ਜ਼ਿਆਦਾਤਰ ਜਿਹੜਾ ਸੈਕਟਰ ਹੈਗਾ ਉਹ ਅਟਾਰੀ ਸੈਕਟਰ ਹੈ, ਡੇਰਾ ਬਾਬਾ ਨਾਨਕ ਸੈਕਟਰ ਹੈ, ਜੋ ਉਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਇਹ ਸੈਕਟਰ ਜਿਹੜੇ ਯੂਜ਼ ਹੋ ਰਹੇ ਹੈ। ਪ੍ਰੀ ਡੈਸਟਿਨਡ ਲੋਕੇਸ਼ਨਸ ਭੇਜੀਆਂ ਜਾਂਦੀਆਂ ਅਕ੍ਰੋਸ ਦੀ WhatsApp ਤੇ ਦੂਜੇ ਐਪਸ ਦੇ ਰਾਹੀਂ, ਤੇ ਕੋਆਰਡੀਨੇਟ ਭੇਜ ਕੇ ਉੱਥੇ ਰਿਸੀਵ ਕੀਤੀਆਂ ਜਾਂਦੀਆਂ ਇਹ ਜਿਹੜੀਆਂ ਕਨਸਾਈਨਮੈਂਟਸ ਨੇ। ਉਸ ਤੋਂ ਬਾਅਦ ਉਹਨਾਂ ਨੂੰ ਕੰਸੀਲ ਕਰਨ ਦਾ ਬੜਾ ਇਹਨਾਂ ਦਾ ਇੱਕ ਨੋਵਲ ਤਰੀਕਾ ਇਸ ਕੇਸ ਦੇ ਵਿੱਚ ਸਾਹਮਣੇ ਆਇਆ ਕਿ ਜਿਹੜੇ ਬੱਚਿਆਂ ਨੂੰ ਨੈਬੂਲਾਈਜ਼ ਕਰਨ ਵਾਸਤੇ ਉਹ ਇਕਵਿਪਮੈਂਟ ਹੁੰਦੀ ਹੈ, ਉਹ ਜਿਹੜੀ ਹੈ ਉਹ ਅ, ਉਹਦਾ ਜਿਹੜਾ ਡੱਬਾ ਹੈ ਉਹਨੂੰ ਇਹ ਯੂਜ਼ ਕਰਦੇ ਰਹੇ ਵੀ ਜਿੰਨਾ ਕੁ ਭਾਰ ਉਹਦਾ ਉਨੇ ਕੁ ਪਿਸਟਲ ਜਾਂ ਵੈਪਨ ਇਹਦੇ ਵਿੱਚ ਪਾਏ ਜਾਂਦੇ ਆ, ਸੋ that ਜੇ ਕਿਤੇ ਰਸਤੇ 'ਚ ਕੋਈ ਪੁੱਛੇ ਤਾਂ ਅਗਲਾ ਕਹਿੰਦਾ ਬੱਚਿਆਂ ਵਾਸਤੇ ਜੀ ਲੈ ਕੇ ਜਾ ਰਹੇ, ਬੱਚਾ ਬਿਮਾਰ ਹੈ। ਦੂਜੀ ਗੱਲ ਇਹਦੇ 'ਚ ਇੰਪੋਰਟੈਂਟ ਆਈ ਹੈ ਕਿ ਇੱਕ ਵਾਰ ਜਦੋਂ ਕਨਸਾਈਨਮੈਂਟ ਆਪਾਂ ਲੈ ਆਂਦੀ, ਉਹਨੂੰ ਜਿਹੜਾ ਅੱਗੇ ਦੇਣ ਵਾਲਾ ਸਿਸਟਮ ਹੈ ਉਹ ਈ ਰਿਕਸ਼ਾਸ ਬਹੁਤ ਇਹਦੇ 'ਚ ਫਰੀਕੁਐਂਟਲੀ ਯੂਜ਼ ਕੀਤੇ ਜਾ ਰਹੇ ਨੇ। ਔਰ ਜਿੱਥੇ ਵੀ ਜਿਵੇਂ ਹੁਣ ਸਪੋਜ਼ ਕਰੋ ਰੇਲਵੇ ਸਟੇਸ਼ਨ ਵੀ ਜਾਣਾ ਹੈ, ਚੁੱਪ ਕਰਕੇ ਈ ਰਿਕਸ਼ਾ ਲੈਣਾ, ਉੱਥੇ ਜਾ ਕੇ ਜੇ ਇੰਟਰਸਟੇਟ ਭੇਜਣਾ ਕੋਈ ਕਿਸੇ ਬੰਦੇ ਰਾਹੀਂ ਜਾਂ ਦੇਣਾ ਹੈ, ਉੱਥੇ ਚਲੇ ਜਾਣਾ। ਔਰ ਮੁੱਢਲੀ ਪੁੱਛਗਿੱਛ ਤੋਂ ਇਹਨਾਂ ਦੀ ਗੱਲ ਇਹ ਜੋ ਸਾਹਮਣੇ ਆਈ ਹੈ ਕਿ ਤਿੰਨ ਲੱਖ ਦੇ ਕਰੀਬ ਇੱਕ ਵੈਪਨ ਦੀ ਪ੍ਰਾਈਸ ਘੱਟੋ ਘੱਟ ਇਹ ਅ, ਵਰਤ ਰਹੇ ਸੀ, ਜਿੱਥੇ ਦਿੰਦੇ ਵੀ ਆ ਆਪਣੇ ਬੰਦਿਆਂ ਨੂੰ, ਸੋ that ਹਵਾਲਾ ਰਾਹੀਂ ਉਹ ਪੈਸਾ ਜਿਹੜਾ ਵਾਪਸ ਪਾਕਿਸਤਾਨ ਜਾਂਦਾ। ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ, ਕਿਉਂਕਿ ਇਹਨਾਂ ਦੇ ਕੁਝ ਬੰਦੇ ਅਜੇ ਰਹਿੰਦੇ ਆ, ਗਿੰਨੀ ਵੀ ਫੜਨ ਵਾਲਾ ਰਹਿੰਦਾ ਅਜੇ। ਕੁਝ ਇੰਟਰ ਸਟੇਟ ਕਨੈਕਸ਼ਨਸ ਇੱਕ ਦੋ ਸਾਹਮਣੇ ਆਏ ਜਿਹੜੇ ਹੁਣ ਅਜੇ ਪ੍ਰੈਸ ਨਾਲ ਆਪਾਂ ਸ਼ੇਅਰ ਨਹੀਂ ਕਰ ਸਕਦੇ।
ਉਹ ਅ, ਸਾਰੀਆਂ ਚੀਜ਼ਾਂ ਜਦੋਂ ਇਕੱਠੀਆਂ ਕਰਾਂਗੇ ਤਾਂ ਬੜੀ ਕਲੀਅਰ ਪਿਕਚਰ ਕਵਰ ਹੋ ਜਾਏਗੀ ਔਰ ਇਹਦੇ ਵਿੱਚ ਹੋਰ ਗ੍ਰਿਫਤਾਰੀਆਂ ਜਿਹੜੀਆਂ, ਗਿੰਨੀ ਤਾਂ ਇੱਕ ਹੈਗਾ ਹੀ ਹੈਗਾ, ਹੋਰ ਲੋਕ ਵੀ ਅਸੀਂ ਜਿਹੜੇ ਗ੍ਰਿਫਤਾਰ ਕਰਾਂਗੇ ਆਉਣ ਵਾਲੇ ਟਾਈਮ 'ਚ। ਸਪੈਸ਼ਲੀ ਫੋਕਸ ਸਾਡਾ ਇਹੀ ਹੈ ਕਿ ਪਾਕਿਸਤਾਨ ਬੇਸਡ ਸਮਗਲਰਸ ਦੇ ਹੋਰ ਕਿਹੜੇ ਇੱਥੇ ਰਿਸੀਵਰ ਹੈਗੇ, ਪਲੱਸ ਇਹ ਜੇ ਵੈਪਨ ਲੈਂਦੇ ਆ ਤੇ ਕਿੱਥੇ ਦੇ ਰਹੇ ਸੀ। ਸੋ ਮੈਂ ਇਹਦੇ ਨਾਲ ਸਮਝਦਾ ਕਿ ਸਾਡੀ ਟੀਮ ਦੀ, ਜਿਹਦੇ ਵਿੱਚ ਡੀਸੀਪੀ ਆਲਮ ਸਾਹਿਬ ਤੇ ਹਰਪਾਲ ਜੀ ਏਡੀਸੀਪੀ, ਸ਼ਿਵਦਰਸ਼ਨ, ਵਿਨੋਦ ਸਾਡੇ ਐਸਐਚਓ ਛੇਹਰਟਾ ਤੇ ਇਹਨਾਂ ਦੀ ਟੀਮ ਬਹੁਤ ਵਧੀਆ ਕੰਮ ਕੀਤਾ। ਮੇਜਰ ਇੱਕ ਵਾਇਲੈਂਟ ਕ੍ਰਾਈਮ ਜਿਹੜਾ ਸੈਂਸੇਸ਼ਨਲ ਕ੍ਰਾਈਮ, ਜਿਹੜਾ ਕਿ ਇੰਨੇ ਵੈਪਨ ਜਦੋਂ ਆ ਜਾਂਦੇ, ਤੁਹਾਨੂੰ ਪਤਾ ਕਿ ਹੋ ਜਾਂਦਾ ਹੈ ਔਰ ਇਹ ਅਵਰਟ ਹੋਇਆ। ਅੱਗੇ ਵੀ ਇਹਦੇ 'ਚ ਉਸੇ ਤਰ੍ਹਾਂ ਕਾਰਵਾਈ ਬਣਦੀ ਰਹੂਗੀ। ਮੈਂ ਤੁਹਾਡੇ ਨਾਲ ਜ਼ਰੂਰ ਇਹ ਸ਼ੇਅਰ ਕਰਨਾ ਚਾਹੁੰਦਾ ਕਿ ਜੇ ਆਪਾਂ ਆਰਮਜ਼ ਐਕਟ ਤੇ ਆਰਗੇਨਾਈਜ਼ ਕ੍ਰਾਈਮ ਦੀ ਗੱਲ ਕਰੀਏ ਤੇ ਪਿਛਲੇ ਪਹਿਲੀ ਜਨਵਰੀ ਤੋਂ ਲੈ ਕੇ ਹੁਣ ਤੱਕ ਇਕਵੰਜਾ ਕੇਸ ਦਰਜ ਅਸੀਂ ਕੀਤੇ ਆਰਗੇਨਾਈਜ਼ ਕ੍ਰਾਈਮ ਦੇ, ਇੱਕ ਸੌ ਛੇ ਜਿਹੜੇ ਅਕਿਊਜ਼ਡ ਫੜੇ ਗਏ ਆ।
ਜੇ ਕੋਈ ਫੋਟੋ ਫੋਟੋ ਦੇਣੀ ਹੈ ਜਾਂ ਕੋਈ ਸ਼ੋਟ ਦੇਣਾ ਹੈ ਤੇ ਤਦ ਫਾਇਦਾ ਹੈ। ਨਹੀਂ ਤੇ ਪਤਾ ਕੀ ਆ, ਦੇਖੋ ਇਦਾਂ ਵਧੀਆ ਤਰੀਕੇ ਨਾਲ
ਕਰਵਾਉਂਦੇ ਕਿਉਂ ਨਹੀਂ ਤੁਸੀਂ ਸ਼ਾਟ ਪਹਿਲਾਂ?
ਸਾਰੀ ਦੁਨੀਆ ਕਰਾ ਰਹੀ ਹੈ, ਸਾਰੇ ਸ਼ਹਿਰਾਂ 'ਚ ਹੋ ਰਹੇ ਆ। ਯਾਰ, ਮੈਂ ਥੋੜੀ ਗੱਲ ਕਰਨੀ ਹੈ ਤੇ ਤੁਸੀਂ ਦੇਖੋ ਨਾ ਭਾਈ, ਦਿਹਾਤੀ ਪੁਲਿਸ ਨੂੰ ਯਾਰ, ਤੁਸੀਂ ਕਿਤੇ ਦੂਰ ਦਰਾਜੇ ਕੋਰਟ 'ਚ ਪੇਸ਼ ਕਰਨ ਦੀ ਫੋਟੋ ਹੀ ਭੇਜ ਦਿਓ।
ਆਰਟੀਕਲ ਗਿਆਰਾਂ ਕਹਿੰਦਾ ਵਾ। ਠੀਕ ਹੈ, ਇਸ ਕਰਕੇ ਇੱਕ ਪੀਐਲ ਆਈ ਜਿੱਤ ਗਿਆ, ਉਹ ਸਾਡੇ ਕੋਲ ਕਾਪੀ ਵੀ ਤੁਹਾਨੂੰ ਨਹੀਂ ਸਰਕੂਲੇਟ ਕੀਤੀ ਸੀ। ਉਹ ਜੇ ਕੋਈ ਮੰਨਦਾ ਨਹੀਂ ਮੰਨਦਾ, ਅਲੱਗ ਗੱਲ ਹੈ। ਇਹ ਗੱਲ ਨਹੀਂ ਸਮਝੋ, ਕੋਈ ਨਹੀਂ ਮੰਨਦਾ ਜਾਂ ਨਹੀਂ ਮੰਨਦੇ, ਆਪਣੀ ਚਲਾਈ ਜਾਂਦੇ, ਅਲੱਗ ਗੱਲ ਹੈ। ਜੇ ਕੋਈ
ਛਿਆਹਠ ਪਿਸਟਲ ਨੇ ਤੇ ਉਹਦੇ ਚ ਚਾਰ ਰਿਵਾਲਵਰ ਨੇ ਔਰ ਇੱਕ A K ਸੰਤਾਲੀ ਹੈ, ਇੱਕ ਡਬਲ ਬੈਰਲ ਬਾਰਾਂ ਬੋਰ ਗਨ ਹੈ, ਇੱਕ ਹੈਂਡ ਗ੍ਰਨੇਡ ਹੈ, ਤਾਂ ਦੋ ਸੌ ਪੈਂਹਠ ਜਿਹੜੇ ਜ਼ਿੰਦਾ ਕਾਰਤੂਸ ਉਹ ਬਰਾਮਦ ਹੋਏ ਨੇ। ਸਾਢੇ ਦਸ ਲੱਖ ਹਵਾਲਾ ਮਨੀ ਜਿਹੜੀ ਉਹ ਬਰਾਮਦ ਕੀਤੀ ਗਈ ਆ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ। ਸੋ ਸਾਡਾ ਜਿਹੜਾ ਇਹ ਵਾਰ ਅਗੇਂਸਟ ਡਰੱਗਸ ਦੇ ਨਾਲ ਨਾਲ ਵਾਰ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਵੀ ਚੱਲ ਰਹੀ ਹੈ ਔਰ ਮੈਂ ਇਸੇ ਤਰ੍ਹਾਂ ਅਮ, ਆਪਣੀ ਟੀਮ ਨੂੰ ਅ, ਦੀ ਦੁਬਾਰਾ ਸ਼ਲਾਘਾ ਕਰਦਾ ਔਰ ਇਹਨਾਂ ਨੂੰ ਇਨਕਰੇਜ ਅਸੀਂ ਕਰਦੇ ਹਾਂ। ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਬਹੁਤ ਰਿਵਾਰਡ ਇੱਕ ਅ, ਬੜੀ ਲਿਬਰਲ ਪਾਲਿਸੀ ਨਾਲ ਸਾਰਿਆਂ ਨੂੰ ਦਿੱਤੇ ਜਾਂਦੇ। ਪਿੱਛੇ ਵੀ ਬਹੁਤ ਅਵਾਰਡ ਮਿਲੇ ਆ ਔਰ ਇਹਨਾਂ ਦੀ ਵੀ ਜਿਹੜੀ ਇਹ ਵਾਜਬ ਅਸੀਂ ਰਿਕਮੈਂਡੇਸ਼ਨ ਕਰਾਂਗੇ।
ਸਰ, ਇਹ ਕਿਹੜੇ ਗੈਂਗ ਨੂੰ ਦੇ ਰਹੇ ਸੀ ਤੁਸੀਂ ਕਿਹਾ ਇੰਟਰਸਟੇਟ ਜਿਹੜਾ ਗੈਂਗ?
ਉਹ ਅਸੀਂ ਅਜੇ ਨਾਮ ਤਾਂ ਨਹੀਂ ਦੱਸ ਰਹੇ ਜੀ, ਉਹ ਬੰਦਾ ਬੜੀ ਜਲਦੀ ਅਸੀਂ ਫੜ ਲੈਣਾ, ਆਊਟ ਆਫ ਸਟੇਟ ਹੈਗਾ ਉਹ, ਤੇ ਉਹਦੇ ਚ ਸਾਨੂੰ ਸਾਰੀ ਤਕਰੀਬਨ ਗੱਲ ਹੋਰ ਬੈਟਰ ਕਲੀਅਰ ਹੋ ਜਾਏਗੀ, ਪਿਕਚਰ ਬੜੀ ਇਮਰਜ ਕਰੇਗੀ ਸਾਹਮਣੇ, ਕਿਉਂਕਿ ਜਿਹੜੇ ਪਾਕਿਸਤਾਨ ਬੇਸ ਤੁਹਾਨੂੰ ਜਿਵੇਂ ਕਿ ਚਾਚਾ ਐਲੀਅਸ ਰਾਣਾ ਸਮਗਲਰ ਹੈਗਾ, ਉਹਦੇ ਵੀ ਉਸ ਬੰਦੇ ਨਾਲ ਕਾਫੀ ਸੰਬੰਧ ਨੇ ਔਰ ਉਹ ਬੜਾ ਸ਼ਾਤਰ ਦਿਮਾਗ ਇੱਕ ਕ੍ਰਿਮੀਨਲ ਹੈਗਾ, ਜਿਹੜਾ ਜਲਦੀ ਅਸੀਂ ਤੁਹਾਡੇ ਸਾਹਮਣੇ ਉਹਦੀ ਡਿਟੇਲਸ ਜਿਹੜੀਆਂ ਸ਼ੇਅਰ ਕਰਾਂਗੇ।
ਸਰ, ਇਹ ਗੈਂਗ ਰਾਈਵਲਰੀ ਚੱਲ ਰਹੀ ਹੈ ਉਹਦਾ ਹੀ ਪਾਰਟ ਹੈ ਜੀ ਜਿਹੜੀ ਪੰਜਾਬ 'ਚ ਚੱਲ ਰਹੀ ਹੈ?
ਗੈਂਗ ਦਾ ਨਹੀਂ ਕਹਿ ਸਕਦੇ ਆਪਾਂ, ਬਟ ਡਿਮਾਂਡ ਜਦੋਂ ਆ ਜਾਂਦੀ ਹੈ, ਤੁਹਾਨੂੰ ਪਤਾ ਵੀ ਉਹਦੇ ਮੁਤਾਬਕ ਹੀ ਲੋਕ ਜਿਹੜੇ ਐਕਟਿਵ ਹੋ ਜਾਂਦੇ ਬਾਰਡਰ ਤੇ। ਔਰ ਇਹ ਜੇ ਅਮਿਤ ਦੇਖਿਆ ਜਾਵੇ ਤਾਂ ਲੇਬਰ ਦਾ ਕੰਮ ਕਰਦਾ, ਦਸਵੀਂ ਪਾਸ ਹੈ, ਬੜੀ ਛੋਟੀ ਉਮਰ ਦੇ ਲੜਕੇ ਇਸ ਗੱਲ 'ਚ ਪੈਸੇ ਦੇ ਲਾਲਚ, ਵੀਹ ਸਾਲ ਦਾ ਇਹ ਹੈਗਾ ਸਾਰਾ। ਤੋ ਇਹ ਅਹ, ਜਿਹੜੇ ਤੁਹਾਡੇ ਰਾਹੀਂ ਮੈਂ ਜ਼ਰੂਰ ਦੁਬਾਰਾ ਯੂਥ ਨੂੰ ਇਹ ਕਹਿਣਾ ਚਾਹੁੰਦਾ, ਬਾਰ-ਬਾਰ ਆਪਾਂ ਕਹਿੰਦੇ ਆ ਕਿ ਮਿਹਨਤ ਕਰੋ, ਮਿਹਨਤ 'ਚ ਹੀ ਬਰਕਤ ਹੈ, ਉਸ ਕਮਾਈ 'ਚ ਹੀ। ਇਹ ਜਿਹੜਾ ਰਸਤਾ ਹੈ, ਇਹ ਅਲਟੀਮੇਟਲੀ ਜੇਲ੍ਹ 'ਚ ਹੀ ਪਹੁੰਚਾਉਂਦਾ, ਜਿਵੇਂ ਤੁਸੀਂ ਦੇਖ ਰਹੇ ਹੋ।
ਇਹਨੂੰ ਕੰਸਾਈਨਮੈਂਟ ਪਹਿਲਾਂ ਮੰਗਵਾ ਚੁੱਕੇ ਨੇ ਤੇ
ਪਹਿਲਾਂ ਵੀ ਇਹ ਐਕਟਿਵ ਰਹੇ ਆ ਜੀ, ਤਾਂ ਹੀ ਇਹਨਾਂ ਨੇ ਇੰਨਾ ਮੋਡਸ ਆਪਰੈਂਡੀ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੋਟਰਸਾਈਕਲ ਦੇ ਵਿੱਚ ਕਿੱਦਾਂ ਕਿੱਟ ਬੈਗ, ਬੱਚਿਆਂ ਵਾਲੀ ਚੀਜ਼ ਦਿਖਾਉਣੀ। ਹਰ ਬੰਦਾ ਇਸ ਗੱਲ ਨਾਲ ਇਮੋਸ਼ਨਲ ਹੋ ਜਾਂਦਾ ਕਿ ਬੱਚੇ ਬਿਮਾਰ ਆ ਜੀ, ਉਹਨਾਂ ਵਾਸਤੇ ਨੈਬੂਲਾਈਜ਼ਰ ਲੈ ਕੇ ਜਾ ਰਹੇ ਆ। ਨੈਚੁਰਲੀ ਪੁਲਿਸ ਵਾਲਾ ਵੀ ਕੋਈ ਨਾ ਕੋਈ ਬੰਦਾ, ਵੀ are all humans, ਉਹਨਾਂ ਨੂੰ ਡੌਜ ਕਰਨ ਦੀ ਇਹਨਾਂ ਕੋਸ਼ਿਸ਼ ਕਰਦੇ ਰਹੇ ਆ।
ਸਰ, ਨੈਬੂਲਾਈਜ਼ਰ ਕਿੱਥੋਂ ਲਿਆਂਦੇ ਸੀ, ਕੋਈ ਪਤਾ ਲੱਗਾ ਜੀ?
ਨੈਬੂਲਾਈਜ਼ਰ ਤਾਂ ਡੱਬਾ ਹੀ ਸੀਗਾ ਨਾ ਜੀ, ਡੱਬਾ ਹੀ
ਜੀ ਬਿਲਕੁਲ।
ਸਰ, ਕਿਸੇ ਵਾਰਦਾਤ ਦਾ ਲੱਗਾ ਪਤਾ ਜੀ ਕਿ ਇਹਨਾਂ ਨੇ ਮਤਲਬ ਇੱਕ ਪੁਆਇੰਟ ਦੱਸਿਆ ਹੋਵੇ ਕਿ ਕਿਸ ਜਗ੍ਹਾ ਤੇ ਇਹਨਾਂ ਨੇ ਟਾਰਗੇਟ ਕਰਨਾ ਸੀ ਜਾਂ ਕੋਈ ਇਨੀਸ਼ੀਏਟ?
ਉਹ ਤਾਂ। ਨਹੀਂ, ਅਜੇ ਉਹ ਗੱਲ ਨਹੀਂ ਆਈ। ਉਹ ਤੁਹਾਨੂੰ ਮੈਂ ਜਿਵੇਂ ਪਹਿਲਾਂ ਬੇਨਤੀ ਕੀਤੀ ਹੈ ਕਿ ਉਹ ਆਉਣ ਵਾਲਾ ਟਾਈਮ 'ਚ ਜਿਹੜੇ ਬੰਦੇ ਦੂਜੇ ਫੜੇ ਜਾਣੇ, ਗਿੰਨੀ ਨੂੰ ਵੀ ਕਾਫੀ ਜ਼ਿਆਦਾ ਨੌਲੇਜ ਹੈ, ਪਲੱਸ ਇੱਕ ਆਊਟ ਆਫ ਸਟੇਟ ਮੁਲਜ਼ਮ ਬੈਠਾ, ਉਹਦੇ ਉਹਦੇ ਤੇ ਵੀ ਅਹ, ਸਾਨੂੰ ਪਤਾ ਕਿ ਉਹਦੇ ਥਰੂ ਕਾਫੀ ਇਨਫੋਰਮੇਸ਼ਨ ਹੋਰ ਆਏਗੀ ਸਾਡੇ।
ਟਾਰਗੇਟ ਕੌਣ ਸੀ ਸਰ ਕੋਈ?
ਟਾਰਗੇਟ ਅਜੇ ਕਲੀਅਰ ਨਹੀਂ ਹੋਇਆ, ਗਿੰਨੀ ਤੇ ਉਹ ਬੰਦਾ ਹੀ ਦੱਸਣਗੇ। ਜਿਵੇਂ ਮੈਂ ਤੁਹਾਨੂੰ ਜਿਹੜਾ ਕ੍ਰਿਮੀਨਲ ਹੈਗਾ ਉਹ ਪਤਾ ਲੱਗ ਜਾਏਗਾ। ਬਟ ਇਹ ਬੰਦਾ ਤੁਸੀਂ ਦੇਖੋ ਨਾ, ਜਿਹੜੇ ਗਲੋਕ ਦੀ ਕੁਆਲਿਟੀ ਦੇਖੋ, ਕਿੰਨਾ ਛੋਟਾ ਸਾਈਜ਼ ਹੋ ਗਿਆ ਪਰ ਲੀਥਲ ਉਨਾ ਹੀ ਹੈ, ਈਜ਼ੀ ਟੂ ਕੈਰੀ, ਲੁਕਾਉਣਾ ਬੜਾ ਸੌਖਾ। ਇਹ ਸਾਰੇ ਆਸਟਰੀਅਨ ਮੇਡ ਔਰ ਬੜੇ ਸੋਫਿਸਟੀਕੇਟਡ ਵੈਪਨ ਹੈ ਇਹ। ਮਤਲਬ ਇਹਦੇ 'ਚ ਆਪਾਂ ਨੂੰ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਕਿ ਕ੍ਰਾਸ ਬਾਰਡਰ ਜਿਹੜਾ ਨੈਟਵਰਕ ਹੈ, ਉਹਨੂੰ ਪੁਸ਼ ਕੀਤਾ ਜਾ ਰਿਹਾ। ਔਰ ਪਿਛਲੇ ਦਿਨਾਂ 'ਚ ਜਿਹੜੀ ਗੱਲ ਆਪਾਂ ਹੋਰ ਵੀ ਤੁਹਾਡੇ ਨਾਲ ਸਾਂਝੀ ਕਰ ਸਕਦੇ ਹਾਂ ਕਿ ਵੈਪਨਸ ਦੇ ਉੱਤੇ ਜ਼ਿਆਦਾ ਫੋਕਸ ਰਿਹਾ, ਕ੍ਰਾਸ ਬਾਰਡਰ ਜਿਹੜੀ ਕਨਸਾਈਨਮੈਂਟਸ ਆਈਆਂ ਮੋਰ ਦੈਨ ਡਰੱਗਸ, ਜਿਹੜੇ ਕੁਝ ਪਿਛਲੇ ਦਿਨਾਂ 'ਚ।
ਸਰ, ਡਰੱਗਸ ਘਟੀ ਵੀ ਆ, ਇਹ ਵੀ ਮੰਨਦੇ ਹੋ ਤੁਸੀਂ ਵੀ ਘਟੀ ਵੀ ਆ ਤੇ ਇਸ ਪਾਸੇ ਤੁਰ ਪਏ ਆ ਜਾਂ ਅਹ, ਜਿਸ ਤਰ੍ਹਾਂ ਤੁਹਾਡਾ ਯੁੱਧ ਨਸ਼ਾ ਦੇ ਵਿਰੁੱਧ?
ਨਹੀਂ ਨਹੀਂ, ਘਟ ਘਟਿਆ ਘਟੀ ਤਾਂ ਡੈਫੀਨੇਟਲੀ ਹੈ ਜੀ, ਉਹ ਤਾਂ ਤੁਹਾਨੂੰ ਵੀ ਸਾਰਿਆਂ ਨੂੰ ਆਪਾਂ ਮਹਿਸੂਸ ਕਰ ਹੀ ਰਹੇ ਹਾਂ। ਬਟ ਮੈਂ ਬਾਹਰੋਂ ਵੀ ਫੋਕਸ ਦੀ ਗੱਲ ਕਰਾਂ ਕਿਉਂਕਿ ਪੰਦਰਾਂ ਅਗਸਤ ਦੇ ਟਾਈਮ ਤੇ ਵੈਪਨਸ ਤੇ ਐਕਸਪਲੋਸਿਵ ਦੇ ਉੱਤੇ ਜ਼ੋਰ ਦਿੱਤਾ ਗਿਆ ਔਰ ਉਹਦੇ 'ਚ ਇਹ ਇੱਕ ਪਾਰਟ ਆਫ that consignment ਹੈ। Thank you ਜੀ।